ਕਿਸਾਨੀ ਅੰਦੋਲਨ ਦੇ ਵਿਚਾਲੇ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੱਲ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਹੈ, ਉਸ ਦੇ ਵੱਲੋਂ ਇੱਕ ਅਹਿਮ ਬੈਠਕ ਕੀਤੀ ਜਾਣੀ ਹੈ। ਅਹਿਮ ਬੈਠਕ ਕੀਤੀ ਜਾਣੀ ਹੈ ਉਸ Commission ਦੇ ਨਾਲ ਜਿਹੜਾ Commission ਖੇਤੀਬਾੜੀ ਦੇ ਵਿੱਚ ਲਾਗਤ ਤੇ ਕੀਮਤਾਂ ਤੈਅ ਕਰਦਾ ਹੈ। MSP ਵੀ, ਫਸਲਾਂ ਦੇ ਉੱਪਰ MSP ਵੀ ਜਿਹੜਾ Commission ਤੈਅ
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ ਇੱਕ ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਕਰਦਾ, ਯਾਨੀ ਸੀਏਸੀਪੀ, ਉਸ ਦੇ ਨਾਲ ਇਹ ਬੈਠਕ ਹੋਣ ਜਾ ਰਹੀ ਹੈ। ਔਰ ਸਭ ਤੋਂ ਵੱਡੀ ਤੇ ਅਹਿਮ ਗੱਲ ਹੈ ਕਿ ਪਹਿਲੀ ਅਜਿਹੀ ਮੀਟਿੰਗ ਹੋਏਗੀ ਜਿਸ ਦੇ ਜਿਸ ਨੂੰ ਲੈ ਕੇ ਆਸਾਰ ਜਿਹੜੇ ਉਹ ਜਤਾਏ ਜਾ ਰਹੇ ਨੇ ਕਿ ਸ਼ਾਇਦ ਕਿਸਾਨੀ ਮਸਲੇ ਦਾ ਹੱਲ ਜਿਹੜਾ ਉਹ ਕੀਤਾ ਜਾ ਸਕੇ। ਪੂਰੀ ਜਾਣਕਾਰੀ ਲੈ ਲੈਂਦੇ ਆ, ਮੇਰੇ ਨਾਲ ਫੋਨ ਲਾਈਨ ਤੇ ਜੁਆਇੰਟ ਐਡੀਟਰ ਪਮਿਲ ਭਾਟੀਆ ਜੁੜੇ ਹੋਏ ਨੇ। ਪਮਿਲ ਜੀ, ਬੇਹੱਦ ਅਹਿਮ ਖਬਰ ਹੈ ਔਰ ਪਹਿਲੀ ਮੀਟਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਹਾਈ ਪਾਵਰ ਕਮੇਟੀ ਵੱਲੋਂ।
ਜੀ ਬਿਲਕੁਲ, ਜਿਹੜੀ ਸੁਪਰੀਮ ਕੋਰਟ ਵੱਲੋਂ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਉਸ ਦੀ ਕੱਲ ਪਹਿਲੀ ਮੀਟਿੰਗ ਹੋਣੀ ਹੈ। ਬਹੁਤ ਇੰਪੋਰਟੈਂਟ ਇਹ ਇਹ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਇਸ ਮੀਟਿੰਗ ਦੀ ਜਿਹੜੀ ਇਸ ਹਾਈ ਪਾਵਰ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਹੈ, ਉਹ ਸੀਏਸੀਪੀ ਨਾਲ ਹੋਣੀ ਹੈ।
ਜੀ
ਸੀਏਸੀਪੀ ਕੀ ਹੈ? Commission of Agriculture Cost and Price, ਯਾਨੀ ਖੇਤੀ ਦੇ ਵਿੱਚ ਜਿਹੜੀ ਲਾਗਤ ਹੈਗੀ ਹੈ ਔਰ ਉਹ ਜਿਹੜੀ ਕੀਮਤ ਹੈਗੀ ਹੈ, ਉਸ ਨੂੰ ਇੱਕ Commission ਜਿਹੜਾ ਹੈਗਾ ਮੈਨੇਜ ਕਰਦਾ।
ਜੀ ਹੂੰ
ਖਾਸ ਤੌਰ ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ MSP ਦਿੱਤੀ ਜਾਂਦੀ ਹੈ ਤਈ ਫਸਲਾਂ ਦੇ ਉੱਤੇ, ਦੇਸ਼ ਭਰ ਦੇ ਵਿੱਚ ਜਿੱਥੇ ਵੀ ਜਿਹੜੀ MSP ਦਿੱਤੀ ਜਾਂਦੀ ਹੈਗੀ ਹੈ ਤਈ ਫਸਲਾਂ ਤੇ, ਉਹ ਇਸੇ Commission ਦੀ ਰੈਕਮੈਂਡੇਸ਼ਨ ਤੇ ਹੀ ਲਾਗੂ ਹੁੰਦੀ ਹੈ।
ਜੀ ਜੀ
ਇਹ Commission ਬਹੁਤ ਇੰਪੋਰਟੈਂਟ ਹੈਗਾ। ਜਿਹੜੀ ਔਰ ਜਿਹੜੀ ਤਈ ਫਸਲਾਂ ਤੇ MSP ਮਿਲ ਰਹੀ ਹੈਗੀ ਹੈ, ਜਿਸ ਦੇ ਵਿੱਚ ਕਣਕ, ਝੋਨਾ ਤੇ ਮੱਕੀ ਵੀ ਸ਼ਾਮਿਲ ਹੈਗੀਆਂ, ਮਿਲਟਸ ਵੀ ਹੁਣ ਕੁਝ ਸ਼ਾਮਿਲ ਨੇ, ਉਹਨਾਂ ਦੀ ਜਿਹੜੀ MSP ਹੈ, ਉਹ ਇਸੇ Commission ਵੱਲੋਂ ਜਿਹੜੀ ਹੈ ਤੈਅ ਕੀਤੀ ਜਾਂਦੀ ਹੈ, Commission of Agriculture Cost and Prices।
ਜੀ ਜੀ ਜੀ
ਕੱਲ ਨੂੰ ਸੁਪਰੀਮ ਕੋਰਟ ਦੀ ਜਿਹੜੀ ਹਾਈ ਪਾਵਰ committee ਹੈਗੀ ਹੈ, ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਬਣਾਈ ਗਈ ਹੈ, ਉਹਨਾਂ ਦੀ ਇਸ Commission ਦੇ ਨਾਲ ਪਹਿਲੀ ਮੀਟਿੰਗ ਜਿਹੜੀ ਹੈ ਉਹ ਹੋਣੀ ਹੈ ਔਰ Commission ਨੇ ਹੀ ਇਹ ਮੀਟਿੰਗ ਬੁਲਾਈ ਹੈ।
ਜੀ ਜੀ
ਪੰਚਕੂਲਾ ਦੇ ਵਿੱਚ ਕੱਲ ਨੂੰ ਇਹ ਸਵੇਰੇ ਗਿਆਰਾਂ ਵਜੇ ਮੀਟਿੰਗ ਹੋਣੀ ਹੈ। ਪੰਚਕੂਲਾ ਦਾ ਜਿਹੜਾ ਪੀਡਬਲਯੂਡੀ ਗੈਸਟ ਹਾਊਸ ਹੈਗਾ, ਰੈਸਟ ਹਾਊਸ ਹੈ, ਉੱਥੇ ਇਹ ਮੀਟਿੰਗ ਹੋਣੀ ਹੈ।
ਜੀ
ਬਹੁਤ ਵੱਡੀ ਡਿਵੈਲਪਮੈਂਟ ਹੈਗੀ ਹੈ, ਕਿਉਂਕਿ ਹੁਣ ਅੱਜ ਸੁਪਰੀਮ ਕੋਰਟ ਦੀ ਇਹ ਹਾਈ ਪਾਵਰ committee ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਕਿਸਾਨਾਂ ਨਾਲ ਵੀ ਮੁਲਾਕਾਤ ਕਰ ਰਹੀ ਹੈ, ਖਨੌਰੀ ਦੇ ਵਿੱਚ ਡੱਲੇਵਾਲ ਸਾਹਿਬ ਦਾ ਹਾਲਚਾਲ ਜਾਣਨ ਜਾਏਗੀ ਔਰ ਕੱਲ ਨੂੰ ਇਹ ਮੀਟਿੰਗ ਜਿਹੜੀ ਹੈ ਪੰਚਕੂਲਾ ਦੇ ਵਿੱਚ ਹੋਣੀ ਹੈ।
ਹੂੰ ਹੂੰ ਜੀ ਜੀ
ਸੁਰੁਚੀ, ਇਹਨੂੰ ਤੁਸੀਂ ਇਸ ਤਰ੍ਹਾਂ ਦੇ ਨਾਲ ਸਮਝ ਸਕਦੇ ਹੋ ਕਿ MSP ਦੀ ਜਿਹੜੀ ਕਿਸਾਨਾਂ ਦੀ ਡਿਮਾਂਡ ਹੈਗੀ, ਕਾਨੂੰਨੀ ਗਰੰਟੀ ਬਣੀ ਔਰ ਸੁਪਰੀਮ ਕੋਰਟ ਦੀ committee ਨੇ ਜੇ ਕੱਲ Commission ਨੂੰ, ਜਿਹੜਾ Agriculture Cost and Price Commission ਨੂੰ ਜੇ ਬੁਲਾਇਆ, ਇਹਦਾ ਮਤਲਬ ਸੁਪਰੀਮ ਕੋਰਟ ਹੁਣ MSP ਦੀਆਂ ਸੰਭਾਵਨਾਵਾਂ ਤੇ ਵੀ ਕੱਲ ਨੂੰ ਗੱਲਬਾਤ ਜਿਹੜਾ ਹੈਗਾ ਕਰੇਗਾ।
ਜੀ ਜੀ ਹੂੰ ਕਰ ਹੂੰ
ਸੱਤ ਦਿਨ ਸੱਤ ਦਿਨ ਇਹ ਮੀਟਿੰਗ ਹੋਣੀ ਹੈ। ਇਹ ਵੀ ਨਹੀਂ ਇਹ ਗੱਲ ਹੈ ਕਿ ਇੱਕ ਮੀਟਿੰਗ ਦੋ ਘੰਟੇ ਚਾਰ ਘੰਟੇ ਚੱਲੇ, ਸੱਤ ਦਿਨ ਇਹ ਮੀਟਿੰਗ ਹੋਣੀ ਹੈ। ਯਾਨੀ ਸੁਪਰੀਮ ਕੋਰਟ ਇਹਨੂੰ ਪ੍ਰੋਪਰ ਇਨ ਡੈਪਥ ਡੀਟੇਲ ਦੇ ਵਿੱਚ ਡਿਸਕਸ ਕਰੇਗਾ ਇਸ Commission ਦੇ ਨਾਲ ਔਰ ਸਾਰੀ ਗੱਲਬਾਤ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਕਿਸੇ ਇੱਕ ਸਿਰੇ ਤੱਕ ਤੇ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਇਸ ਜਿਹੜਾ ਸੁਪਰੀਮ ਕੋਰਟ ਦਾ ਹਾਈ ਪਾਵਰ committee ਹੈਗੀ ਹੈ, ਇਹਦੇ ਵਿੱਚ ਜਿਹੜੇ ਐਗਰੀਕਲਚਰ ਸਾਇੰਟਿਸਟ ਜਿਨ੍ਹਾਂ ਨੂੰ ਕਿਹਾ ਜਾਂਦਾ ਦਵਿੰਦਰ ਸ਼ਰਮਾ ਨੇ, ਤੇ ਜਿਹੜੇ ਜਿਹੜੇ ਆਰਥਿਕ ਨੀਤੀਆਂ ਦੇ ਜਿਹੜੇ ਮਾਹਰ ਹੈਗੇ ਨੇ ਅਰਥਸ਼ਾਸਤਰੀ ਆਰ ਐਸ ਘੁੰਮਣ ਵੀ ਉਸ committee ਦੇ ਵਿੱਚ ਹੈਗੇ ਨੇ, ਤੇ ਕਿਸਾਨ Commission ਦੇ ਜਿਹੜੇ ਡਾਕਟਰ ਸੁਖਪਾਲ ਸਿੰਘ ਨੇ ਤੇ ਹਰਿਆਣੇ ਦੇ ਡੀ ਸਾਬਕਾ ਡੀਜੀਪੀ ਬੀ ਐਸ ਸੰਧੂ ਨੇ, ਜਿਹੜੇ ਐਗਰੀਕਲਚਰ ਦੇ ਵੱਡੇ ਐਕਸਪਰਟ ਨੇ ਦੇਸ਼ ਦੇ ਮੰਨੇ ਜਾਂਦੇ ਦਵਿੰਦਰ ਸ਼ਰਮਾ ਵਰਗੇ, ਉਹ ਵੀ ਇਸ ਸੁਪਰੀਮ ਕੋਰਟ ਨੇ ਹਾਈ ਪਾਵਰ committee ਦੇ ਵਿੱਚ ਰੱਖੇ ਹੋਏ ਨੇ।
ਹੂੰ ਹੂੰ ਜੀ ਹੂੰ ਜੀ ਹੂੰ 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 ਹੂੰ
ਔਰ MSP ਤੇ ਜਾਂ ਐਗਰੀਕਲਚਰ ਕਾਸਟ ਐਂਡ ਪ੍ਰਾਈਸਿੰਗ ਦੇ ਉੱਤੇ ਇਹਨਾਂ ਮਾਹਿਰਾਂ ਦੀ ਬਹੁਤ ਵੱਡੀ ਸਟੱਡੀ ਹੈਗੀ ਹੈ ਇੰਟਰਨੈਸ਼ਨਲ ਲੈਵਲ ਦੀ। ਤੇ ਇਹਦਾ ਮਤਲਬ ਕੱਲ ਨੂੰ ਜੇ ਇਹ committee ਦੀਆਂ ਮੀਟਿੰਗਾਂ ਜਿਹੜੀਆਂ ਸ਼ੁਰੂ ਹੁੰਦੀਆਂ ਨੇ ਸੀਏਸੀਪੀ ਦੇ ਨਾਲ, Commission of Agriculture Cost and Prices ਦੇ ਨਾਲ, ਤੇ ਮੈਨੂੰ ਲੱਗਦਾ ਹੈ ਹੁਣ ਤੱਕ ਦੀ ਸਭ ਤੋਂ ਵੱਡੀ ਡਿਵੈਲਪਮੈਂਟ ਹੋਏਗੀ, ਕਿਉਂਕਿ ਜਿਹੜੀ ਤੇਈ ਫਸਲਾਂ ਤੇ, ਮੈਂ ਦੁਬਾਰਾ ਦੱਸ ਦਿੰਦਾ, ਜਿਹੜੀ ਤੇਈ ਫਸਲਾਂ ਤੇ MSP ਇਸ ਸਮੇਂ ਦਿੱਤੀ ਜਾ ਰਹੀ ਹੈ, ਉਹ MSP ਵੀ ਇਸੇ Commission ਦੀ ਰੈਕਮੈਂਡੇਸ਼ਨ ਤੇ ਕੇਂਦਰ ਸਰਕਾਰ ਨੇ ਲਾਗੂ ਕੀਤੀ ਹੈ।
ਹੂੰ ਹੂੰ ਜੀ ਹੂੰ ਹੂੰ
ਤੇ ਇਹ ਜਿਹੜਾ Commission ਹੁੰਦਾ ਹੈ, ਸੀਏਸੀਪੀ ਜਿਹੜਾ Commission ਹੁੰਦਾ ਹੈ, ਇਹ ਜਿਹੜਾ ਐਗਰੀਕਲਚਰ ਮਿਨਿਸਟਰੀ ਹੈ, ਯੂਨੀਅਨ ਮਿਨਿਸਟਰੀ, ਕੇਂਦਰ ਦਾ ਜਿਹੜਾ ਐਗਰੀਕਲਚਰ ਖੇਤੀਬਾੜੀ ਮੰਤਰਾਲਾ ਤੇ farmer ਵੈਲਫੇਅਰ ਮੰਤਰਾਲਾ, ਉਹਦੇ ਅਧੀਨ ਆਉਂਦਾ ਹੈ।
ਜੀ
ਯਾਨੀ ਇਹ Commission ਖੇਤੀਬਾੜੀ ਮੰਤਰਾਲੇ ਨੂੰ ਰੈਕਮੈਂਡੇਸ਼ਨ ਕਰਦਾ ਹੈ ਤੇ ਖੇਤੀਬਾੜੀ ਮੰਤਰਾਲਾ ਤੇ ਕੇਂਦਰ ਸਰਕਾਰ ਹੀ ਦੁਬਾਰਾ MSP ਨੂੰ ਲਾਗੂ ਕਰਦੀ ਹੈ।
ਜੀ ਹੂੰ ਹੂੰ
ਤੇ ਹੁਣ ਇਸ ਮੀਟਿੰਗ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਸੰਭਾਵਨਾਵਾਂ ਤੇ ਗੱਲ ਹੋਏਗੀ ਕਿ ਜਿਹੜੀ ਕਈ ਫਸਲਾਂ ਤੇ MSP ਦਿੱਤੀ ਜਾ ਰਹੀ ਹੈ, ਉਸ ਨੂੰ ਕਾਨੂੰਨੀ ਗਰੰਟੀ ਕਿਸ ਤਰ੍ਹਾਂ ਦੇ ਨਾਲ ਬਣਾਇਆ ਜਾਵੇ ਕਿ MSP ਤੋਂ ਥੱਲੇ ਕੋਈ ਵੀ ਪ੍ਰਾਈਵੇਟ ਪਲੇਅਰ ਜਾਂ ਕੋਈ ਵੀ ਸਰਕਾਰੀ ਜਿਹੜੀ ਖਰੀਦ ਹੈ ਉਹ ਨਾ ਹੋਵੇ।
ਹੂੰ
ਇਹ ਬਹੁਤ ਵੱਡੀ ਡਿਵੈਲਪਮੈਂਟ ਹੈਗੀ ਹੈ ਕੱਲ ਦੀ ਮੀਟਿੰਗ, ਔਰ ਸੱਤ ਦਿਨ ਤੱਕ ਇਹ ਚੱਲਣੀ ਹੈ। ਤੇ ਮੈਨੂੰ ਲੱਗਦਾ ਕਿ ਥੋੜੀ ਇੱਕ ਹੋਪ ਹੋਏਗੀ ਕਿ ਸੁਪਰੀਮ ਕੋਰਟ ਦੀ ਕਮੇਟੀ ਇਹ ਮੀਟਿੰਗ ਕਰੇਗੀ ਤੇ ਸ਼ਾਇਦ ਕਿਸੇ ਕਿਸੇ
ਨਤੀਜੇ ਤੇ ਪਹੁੰਚਿਆ ਜਾ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ, ਕਿਉਂਕਿ ਇੱਕ ਬਹੁਤ ਸੀਰੀਅਸ ਮੈਟਰ ਆਪਾਂ ਕਹਿ ਸਕਦੇ ਹਾਂ ਕਿ ਬਣਿਆ ਹੋਇਆ ਇਸ ਵੇਲੇ, ਤਾਂ ਜਿਸ ਤਰੀਕੇ ਦੇ ਨਾਲ ਕਹਿ ਲਈਏ ਕਿ ਸੁਪਰੀਮ ਕੋਰਟ ਕੋਰਟ ਦੀ ਜਿਹੜੀ ਕਮੇਟੀ ਹੈ, ਹਾਈ ਪਾਵਰ ਕਮੇਟੀ ਹੈ, ਇਸ ਦੇ ਵੱਲੋਂ ਹਮਲਾ ਕਹਿ ਲਈਏ ਆਪਾਂ ਜਿਹੜਾ ਕੀਤਾ ਜਾ ਰਿਹਾ ਹੈ, ਤਾਂ ਇਹ ਮੰਨ ਸਕਦੇ ਹਾਂ ਆਪਾਂ ਮਿਲ ਕੇ ਕੋਈ ਨਾ ਕੋਈ ਸਾਰਥਕ ਨਤੀਜੇ ਜ਼ਰੂਰ ਆਣਗੇ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੱਤ ਦਿਨ ਇਸ ਤੇ ਵਿਚਾਰ ਉਹਨਾਂ ਦੇ ਵੱਲੋਂ ਕੀਤਾ ਜਾਣਾ, ਤਾਂ ਹੋ ਸਕਦਾ ਕਿ ਇਸ ਮੀਟਿੰਗ ਦੇ ਵਿੱਚ ਵੀ ਕੋਈ ਨਤੀਜੇ ਨਿਕਲਣ।
ਸਿੱਟੇ ਤੇ, ਹਾਂ ਬਿਲਕੁਲ, ਨਤੀਜੇ ਤੇ ਪਹੁੰਚ ਪਾਏ। ਦੇਖੋ ਬਿਲਕੁਲ, ਕਿਉਂਕਿ ਹੁਣ ਤੱਕ ਤੁਸੀਂ ਦੋਨੋਂ ਚੀਜ਼ਾਂ ਦੇਖੋ, ਅੱਜ ਉਹਨਾਂ ਨੇ ਡੱਲੇਵਾਲ ਉਹਨਾਂ ਨਾਲ ਮੁਲਾਕਾਤ ਕਰਨੀ ਹੈ ਹਾਈ ਪਾਵਰ ਕਮੇਟੀ ਨੇ।
ਜੀ ਜੀ ਬਿਲਕੁਲ ਬਿਲਕੁਲ,
ਜ਼ਾਹਿਰ ਤੌਰ ਤੇ ਕਿਸਾਨ ਆਪਣੀ ਉਹਨਾਂ ਨੂੰ ਗੱਲਾਂ ਰੱਖਣਗੇ ਕਿ ਅਸੀਂ MSP ਦੀ ਗਰੰਟੀ, ਆਪਣੀ MSP ਦੀ ਗਰੰਟੀ ਚਾਹੁੰਦੇ ਹਾਂ ਔਰ ਇਸ ਤਰ੍ਹਾਂ ਦੇ ਨਾਲ ਇਸ ਰੂਪਰੇਖਾ ਦੇ ਵਿੱਚ ਚਾਹੁੰਦੇ ਹਾਂ।
ਹਾਂ, ਆਪਣਾ ਪੱਖ ਰੱਖਣਗੇ ਉਹਨਾਂ ਦੇ ਵੀ ਅੱਗੇ, ਬਿਲਕੁਲ।
ਕੱਲ ਨੂੰ ਜਦੋਂ Commission ਦੇ ਨਾਲ ਮੁਲਾਕਾਤ ਕਰੇਗੀ ਹਾਈ ਪਾਵਰ ਕਮੇਟੀ, ਤੇ ਉਹ ਘੱਟੋ ਘੱਟ ਉਹਦੀਆਂ ਸੰਭਾਵਨਾਵਾਂ ਡਿਸਕਸ ਹੋਣਗੀਆਂ ਕਿ ਐਗਰੀਕਲਚਰ ਕਾਸਟ ਕੀ ਹੈ, ਪ੍ਰਾਈਸ ਕੀ ਹੈ, ਔਰ ਜੇ MSP ਦਿੱਤੀ ਜਾਂਦੀ ਹੈ ਕਾਨੂੰਨੀ ਗਰੰਟੀ ਦੇ ਜ਼ਰੀਏ ਤੇ ਉਹਦੇ ਇਕਨੋਮਿਕਲੀ ਨਫੇ ਨੁਕਸਾਨ ਜਾਂ ਉਹਦੀ ਕੈਲਕੂਲੇਸ਼ਨ ਕੀ ਹੋ ਸਕਦੀ ਹੈ।
ਹੂੰ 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 ਹੂੰ
ਤੇ ਇਹ ਇਹ ਕਮੇਟੀ ਫਿਰ ਜਿਹੜੀ ਰਿਪੋਰਟ ਹੈ ਸੁਪਰੀਮ ਕੋਰਟ 'ਚ ਸਬਮਿਟ ਕਰੇਗੀ, ਤੇ ਫਿਰ ਸੁਪਰੀਮ ਕੋਰਟ ਜਿਸ ਤਰ੍ਹਾਂ ਦੇ ਨਾਲ ਇਸ ਨੂੰ ਅੱਗੇ ਮਤਲਬ ਪਹਿਲ ਕਰਕੇ ਮੋਨੀਟਰ ਕਰ ਰਿਹਾ ਸਾਰੀਆਂ ਚੀਜ਼ਾਂ ਨੂੰ, ਤੇ ਮੈਨੂੰ ਲੱਗਦਾ ਕਿ ਜਿਹੜੀ ਸੁਪਰੀਮ ਕੋਰਟ ਫਿਰ ਸ਼ਾਇਦ ਇਸ ਕੰਡੀਸ਼ਨ ਦੇ ਵਿੱਚ ਹੋਏਗੀ ਕਿ ਜਿਹੜੀ ਉਹਨਾਂ ਦੀ ਆਪਣੀ ਬਣਾਈ ਕਮੇਟੀ ਹੈ ਉਹਦੀ ਜੋ ਵੀ ਰੈਕਮੈਂਡੇਸ਼ਨ ਹੋਣਗੀਆਂ ਤਾਂ ਉਹ ਦੁਬਾਰਾ ਉਹ ਰੈਕਮੈਂਡੇਸ਼ਨ ਕੇਂਦਰ ਸਰਕਾਰ ਨੂੰ ਕਰੇਗੀ ਕਿ MSP ਦੀ ਗਰੰਟੀ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਜਾਂ ਕਿਸ ਰੂਪ ਦੇ ਵਿੱਚ ਦਿੱਤੀ ਜਾ ਸਕਦੀ ਹੈ।
ਹੂੰ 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 ਹੂੰ
ਤੇ ਬਹੁਤ ਇੰਪੋਰਟੈਂਟ ਵੱਡੀ ਡਿਵੈਲਪਮੈਂਟ ਹੋਏਗੀ ਹਾਈ ਪਾਵਰ ਕਮੇਟੀ ਦੀ ਇਸ ਸੀਏਪੀਸੀ ਸੀਏਸੀਪੀ ਕਮਿਸ਼ਨ ਦੇ ਨਾਲ ਮੀਟਿੰਗ।
ਹਾਂ, ਤਾਂ ਇੱਕ ਸਵਾਲ ਜਿਹੜਾ ਉਹ ਜ਼ਰੂਰ ਹੈ ਆ ਰਿਹਾ ਜ਼ਿਹਨ ਦੇ ਵਿੱਚ ਕਿ ਜਿਸ ਤਰੀਕੇ ਨਾਲ, ਕਿਉਂਕਿ ਹਾਈ ਪਾਵਰ ਕਮੇਟੀ ਜਿਹੜੀ ਸੁਪਰੀਮ ਕੋਰਟ ਨੇ ਇਸੇ ਕਰਕੇ ਬਣਾਈ ਸੀ ਕਿ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ ਤੇ ਬਾਰਡਰ ਜਿਹੜੇ ਉਹ ਖੁਲਵਾ ਦਿੱਤੇ ਜਾਣ, ਤਾਂ ਅਜਿਹੇ ਵਿੱਚ ਕਿਉਂਕਿ ਜਿਸ ਪੜਾਅ ਤੇ ਆਪਾਂ ਕਹਿ ਲਈਏ ਆ ਕੇ ਪਹੁੰਚਿਆ ਹੋਇਆ ਅੰਦੋਲਨ ਜਾਂ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਾਤ ਉਹਨਾਂ ਦੇ ਦਿਨੋਂ ਦਿਨ ਨਾਜ਼ੁਕ ਹੁੰਦੇ ਜਾ ਰਹੇ ਨੇ, ਤਾਂ ਇਹ ਪਹਿਲ ਜਿਹੜੀ ਹੈ ਉਹ ਕਮੇਟੀ ਦੇ ਵੱਲੋਂ ਕੀਤੀ ਗਈ ਹੈ ਜਾਂ ਕਮਿਸ਼ਨ ਦੇ ਵੱਲੋਂ ਕੋਈ ਸੱਦਾ ਦਿੱਤਾ ਗਿਆ ਹੈ?
ਨਹੀਂ, ਇਹ ਜਿਹੜੀ ਕੱਲ ਨੂੰ ਮੀਟਿੰਗ ਹੋਣੀ ਹੈ ਇਹ ਕਮੇਟੀ ਨੇ ਹੀ ਜਿਹੜਾ ਉਹਨਾਂ ਨੂੰ ਕਮਿਸ਼ਨ ਨੂੰ ਬੁਲਾਇਆ ਹੈਗਾ, ਪੰਚਕੂਲਾ ਦੇ ਵਿੱਚ ਮੀਟਿੰਗ ਬੁਲਾਈ ਹੈ, ਕਮੇਟੀ ਨੇ ਹੀ ਕਮਿਸ਼ਨ ਨੂੰ ਬੁਲਾਇਆ ਕਿ ਉੱਥੇ ਆ ਕੇ ਮੀਟਿੰਗ ਕਰੋ ਸਾਡੇ ਨਾਲ।
ਹੂੰ ਜੀ ਜੀ
ਤੇ ਇਸ ਲਈ ਇਹ ਮੀਟਿੰਗ ਜਿਹੜੀ ਹੈ ਉਹ ਹਾਈ ਪਾਵਰ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਵੱਲੋਂ ਇਨੀਸ਼ੀਏਟਿਵ ਲੈ ਕੇ ਕੀਤੀ ਜਾ ਰਹੀ ਹੈ।
ਜੀ
ਇਸ ਲਈ ਇਹ ਵੱਡੀ ਗੱਲ ਹੈਗੀ ਹੈ, ਇਸ ਲਈ ਇਹ ਇੰਪੋਰਟੈਂਟ ਹੈਗਾ ਕਿਉਂਕਿ ਕਮਿਸ਼ਨ ਉਹਨਾਂ ਨੂੰ ਬੁਲਾਇਆ ਕਿ ਸਾਨੂੰ ਦੱਸੋ ਆ ਕੇ, ਕਮਿਸ਼ਨ ਡਿਸਕਸ ਕਰੇਗਾ ਕਿ MSP ਦੀ ਮੌਜੂਦਾ ਸਥਿਤੀ ਕੀ ਹੈ ਔਰ ਕਿਸਾਨ ਜਿਸ ਤਰ੍ਹਾਂ ਜਿਸ ਰੂਪ ਦੇ ਵਿੱਚ ਚਾਹੁੰਦੇ ਨੇ ਜੇ ਉਸ ਤਰ੍ਹਾਂ ਲਾਗੂ ਕੀਤਾ ਜਾਂਦਾ ਹੈ ਤੇ ਉਹਦੀ ਇਕਨੋਮਿਕਲ ਆਰਥਿਕ ਜਿਹੜੇ ਆંકੜੇ ਉਹ ਕਿਸ ਤਰ੍ਹਾਂ ਦੇ ਨਾਲ ਪੋਸੀਬਲ ਹੋ ਪਾਣਗੇ।
ਹੂੰ ਬਿਲਕੁਲ ਬਿਲਕੁਲ ਹੂੰ ਹੂੰ ਯਾਨੀ ਸਾਰੇ ਪਹਿਲੂਆਂ ਤੇ ਜਿਹੜੀ ਉਹ ਵਿਚਾਰ ਚਰਚਾ ਦੇ ਬਾਅਦ ਹੀ ਕੋਈ ਨਤੀਜਾ ਜਿਹੜਾ ਉਹ ਸਾਹਮਣੇ ਆ ਸਕਦਾ ਹੈ।
ਜੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਆ ਉਹ ਸਾਹਮਣੇ ਜ਼ਰੂਰ ਆ ਰਹੀ ਹੈ। ਹਾਈ ਪਾਵਰ ਕਮੇਟੀ ਯਾਨੀ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਵੱਲੋਂ ਕੱਲ ਸੀਏਸੀਪੀ ਯਾਨੀ ਖੇਤੀਬਾੜੀ ਦੀ ਲਾਗਤ ਤੇ ਜਿਹੜੀ ਕੀਮਤ ਹੈ ਉਹ ਤੈਅ ਕਰਨ ਵਾਲਾ Commission, MSP ਜਿਹੜੀ ਆ ਉਹ ਤੈਅ ਕਰਨ ਵਾਲਾ Commission ਜਿਹੜਾ, ਉਸੇ Commission ਦੇ ਨਾਲ ਇਹ ਮੀਟਿੰਗ ਕੱਲ ਹੋਣੀ ਹੈ। ਸੱਤ ਦਿਨ ਇਹ ਮੀਟਿੰਗ ਚੱਲੇਗੀ, ਜਿਸ ਦੇ ਵਿੱਚ MSP ਦੇ ਉੱਪਰ ਜਿਹੜਾ ਕਾਨੂੰਨੀ ਗਰੰਟੀ ਬਣਾਉਣ ਵਾਲਾ ਕਾਨੂੰਨ ਜਿਹੜਾ ਹੈ, ਗਰੰਟੀ ਕਾਨੂੰਨ ਬਣਾਉਣ ਵਾਲੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ, ਉਸੇ ਦੇ ਉੱਪਰ ਪੂਰੀ ਚਰਚਾ ਕੀਤੀ ਜਾਏਗੀ। ਹਰ ਪਹਿਲੂ ਤੋਂ ਵਿਚਾਰ ਚਰਚਾ ਕੀਤੇ ਜਾਣ ਦੇ ਬਾਅਦ ਉਮੀਦ ਜ਼ਰੂਰ ਜਤਾਈ ਜਾ ਰਹੀ ਹੈ ਕਿ ਕੋਈ ਨਾ ਕੋਈ ਇਸ ਦੇ ਸਾਰਥਕ ਨਤੀਜੇ ਜ਼ਰੂਰ ਸਾਹਮਣੇ ਆਣਗੇ। ਫਿਲਹਾਲ ਦੇ ਲਈ ਅੱਜ ਜਿਹੜੀ ਹੈ ਅੱਜ ਵੀ ਹਾਈ ਪਾਵਰ ਕਮੇਟੀ ਦੇ ਵੱਲੋਂ ਕੁਝ ਦੇਰ ਦੇ ਵਿੱਚ ਹੀ ਮੀਟਿੰਗ ਕੀਤੀ ਜਾਣੀ ਹੈ। ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਵਿਸਤਾਰ ਦੇ ਨਾਲ ਸੁਣੀਆਂ ਜਾਣਗੀਆਂ। ਕਿਸ ਰੂਪਰੇਖਾ ਦੇ ਵਿੱਚ ਉਹ ਚਾਹੁੰਦੇ ਨੇ, ਕਿਸ ਤਰੀਕੇ ਦੇ ਉਹ ਫਾਇਦੇ ਜਿਹੜੇ ਉਹ ਚਾਹੁੰਦੇ ਨੇ, ਉਹ ਸਾਰਾ ਸੁਣਨ ਦੇ ਬਾਅਦ ਹੀ ਕੱਲ ਨੂੰ ਪੰਚਕੂਲਾ ਦੇ ਵਿੱਚ ਸੀਏਸੀਪੀ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੋਣੀ ਹੈ ਉਹ ਕਾਫੀ ਅਹਿਮ ਮੰਨੀ ਜਾ ਰਹੀ ਹੈ।